ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਦਿਸ਼ਾ ਨਿਰਦੇਸ਼ਾਂ ਨਾਲ ਹੜ੍ਹ ਪੀੜਤਾਂ ਵਾਸਤੇ ਕਣਕ ਦੀ ਕੁਲੈਕਸ਼ਨ ਦੀ ਜ਼ਿੰਮੇਵਾਰੀ ਲਗਾਈ ਗਈ ਸੀ। ਬੁਢਲਾਡਾ ਦੇ ਹਲਕਾ ਇੰਚਾਰਜ ਡਾਕਟਰ ਨਿਸ਼ਾਨ ਸਿੰਘ ਹਾਕਮਵਾਲਾ ਨੇ ਦੱਸਿਆ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਕੋਰ ਕਮੇਟੀ ਦੇ ਫੈਸਲੇ ਮੁਤਾਬਕ ਹਲਕਾ ਬੁਢਲਾਡਾ ਦੇ ਹੜ੍ਹ ਪੀੜਤਾਂ ਵਾਸਤੇ 300 ਕੁਇੰਟਲ ਕਣਕ ਇਕੱਠੀ ਕਰਕੇ ਭੇਜਣ ਦਾ ਟੀਚਾ, ਪਰੰਤੂ ਸਾਡੀ ਪਾਰਟੀ ਜ਼ਿਲ੍ਹਾ ਪ੍ਰਧਾਨ ਬਲਬੀਰ ਸਿੰਘ ਬੁਰੀਕਨੇ ਸਾਹਿਬ, ਜ਼ਿਲ੍ਹਾ ਯੂਥ ਪ੍ਰਧਾਨ ਦਵਿੰਦਰ ਸਿੰਘ ਚੱਕ ਅਲੀਸ਼ਹਿਰ ਸਾਹਿਬ ਅਤੇ ਸਰਕਲ ਦੇ ਸਾਰੇ ਸਰਕਲ ਜਥੇਦਾਰ, ਸੀਨੀਅਰ ਲੀਡਰਸ਼ਿਪ ਨੇ ਸਾਡੇ ਵਰਕਰ ਸਦਕਾ 500 ਕੁਇੰਟਲ ਕਣਕ ਇਕੱਠੀ ਕੀਤੀ ਹੈ। ਇਸ ਮੌਕੇ ਉਹਨਾਂ ਵੱਲੋਂ ਜਿਨ੍ਹਾਂ ਦੇ ਘਰਾਂ ਵਿੱਚ ਕਣਕ ਆਈ ਹੈ, ਉਹਨਾਂ ਨੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਜਿਨ੍ਹਾਂ ਵਰਕਰਾਂ ਨੇ ਕਣਕ ਇਕੱਠੀ ਕਰਕੇ ਸਾਡੀ ਮਦਦ ਕੀਤੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਕਿਹਾ ਕਿ ਕਣਕ ਦੀ ਪੈਕਿੰਗ, ਟਰਾਂਸਪੋਰਟੇਸ਼ਨ ਦੀ ਜ਼ਿੰਮੇਵਾਰੀ ਗੁਰਪਾਲ ਸਿੰਘ ਠੇਕੇਦਾਰ ਨੂੰ ਲਗਾਈ ਗਈ ਸੀ, ਜਿਨ੍ਹਾਂ ਵੱਲੋਂ ਇਹ ਜ਼ਿੰਮੇਵਾਰੀ ਬਹੁਤ ਹੀ ਬਖੂਬੀ ਨਿਭਾਈ ਗਈ। ਉਹਨਾਂ ਵੱਲੋਂ ਸਾਰੇ ਜਥੇਬੰਦੀਆਂ ਦਾ ਆਪਣਾ ਯੋਗਦਾਨ ਪਾਉਣ ਦਾ ਬਹੁਤ ਧੰਨਵਾਦ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਝੰਡਾ ਦੇ ਕੇ ਰਵਾਨਾ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਥੇ ਹਰ ਸਮੇਂ ਮਦਦ ਕਰਨ ਦੇ ਵਿੱਚ, ਚਾਹੇ ਸੁਖਬੀਰ ਸਿੰਘ ਬਾਦਲਾਂ ਵੱਲੋਂ ਹੜ੍ਹ ਪੀੜਤਾਂ ਨੂੰ ਪੈਸੇ ਦੇ ਨਗਦੀ ਦੇ ਕੇ ਵੀ ਮਦਦ ਕੀਤੀ, ਉੱਥੇ ਹੀ ਕਣਕਾਂ ਦੇ ਰਾਹੀਂ ਭੇਜੇ ਜਾ ਰਹੇ ਹਲਕਿਆਂ ਵਿੱਚੋਂ ਵੱਖੋ ਵੱਖ ਟਰੱਕਾਂ ਦੇ ਰਾਸ਼ਨ ਦੇ ਨਾਲ ਬਹੁਤ ਵੱਡੀ ਹੜ੍ਹ ਪੀੜਤਾਂ ਦੇ ਲਈ ਇੱਕ ਮਦਦ ਦੀ ਨਜ਼ਰ ਆ ਰਹੀ ਹੈ, ਜੋ ਕਿ ਆਪਣੇ ਆਪ 'ਚ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ, ਕਿਉਂਕਿ ਹੜ੍ਹ ਪੀੜਤਾਂ ਦੀ ਮਦਦ ਕਰਨਾ ਇੱਕ ਆਪਣੇ ਆਪ ਦੇ ਵਿੱਚ ਹੀ ਬਹੁਤ ਵਧੀਆ ਹੀ ਕੰਮ ਹੈ, ਕਿਉਂਕਿ ਉਹਨਾਂ ਨੂੰ ਇਸ ਸਮੇਂ ਬਹੁਤ ਵੱਡੀ ਲੋੜ ਹੈ। ਜਿੱਥੇ ਮਦਦ ਕੀਤੀਆਂ ਜਾ ਰਹੀਆਂ ਹਨ, ਉੱਥੇ ਸ਼੍ਰੋਮਣੀ ਅਕਾਲੀ ਦਲ ਇਸ ਦੇ ਨਾਲ ਪੰਜਾਬ ਦੇ ਵਿੱਚ ਸਮੁੱਚੇ ਤੌਰ ਤੇ ਵਧੀਆ ਇੱਕ ਢਾਂਚਾ ਜ਼ਿੰਮੇਵਾਰੀ ਸੌਂਪੀ ਜਾ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ।
ਦਵਿੰਦਰ ਇੱਥੇ। ਬੋਲੇ ਸੋ ਨਿਹਾਲ।
ਇੱਧਰ ਵੀ ਆ ਜਾਓ ਜੀ ਹੁਣ ਤੁਸੀਂ।
ਚਲੋ ਜੀ। ਹੁਣ ਠੀਕ ਹੈ ਜੀ। ਆ ਗਈ। ਦਵਿੰਦਰ ਆ ਜਾ ਯਾਰ।
ਬਾਜੀ ਬਾਜੀ ਡਾਕਟਰ ਸਾਹਿਬ।
ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਹੜਾ ਪਿਛਲੇ ਬਹੁਤ ਵੱਡੀ ਆਫਤ ਆਈ ਸੀ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਪਾਣੀ ਦਾ ਜਿਹੜਾ ਕਹਿਰ ਸੀ, ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਆ ਪਹਿਲਾਂ ਹੜ੍ਹਾਂ ਦੇ ਦੌਰਾਨ ਮੌਕੇ ਤੇ ਜਾ ਕੇ ਬਹੁਤ ਵੱਡੀਆਂ ਜਿਹੜੀਆਂ ਮਦਦਾਂ ਕੀਤੀਆਂ ਨੇ। ਉਸ ਸਮੇਂ ਪਾਰਟੀ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਕੋਰ ਕਮੇਟੀ ਨੇ, ਸਾਰੀ ਸੀਨੀਅਰ ਲੀਡਰਸ਼ਿਪ ਨੇ ਫੈਸਲਾ ਕਰਿਆ ਸੀ ਵੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਦੀ ਬਿਜਾਈ ਆ ਤੇ ਗਰੀਬਾਂ ਨੂੰ ਜਿਹੜੀ ਕਣਕ ਖਾਣ ਵਾਸਤੇ ਉਹ ਸ਼੍ਰੋਮਣੀ ਅਕਾਲੀ ਦਲ ਮੁਹੱਈਆ ਕਰਾਊਗਾ। ਉਹਦੇ ਲੜੀ ਦੇ ਤਹਿਤ ਸਾਨੂੰ ਬੁਢਲਾਡਾ ਹਲਕੇ ਨੂੰ ਸਾਡੇ ਹਲਕਾ ਇੰਚਾਰਜ ਡਾਕਟਰ ਨਿਸ਼ਾਨ ਸਿੰਘ ਜੀ ਨੂੰ ਤੇ ਜਿਹੜੀ 300 ਕੁਇੰਟਲ ਕਣਕ ਦੀ ਜਿਹੜੀ ਸਾਨੂੰ ਲਾਈ ਸੀ ਤੇ ਜਿਹੜੀ ਉਹਦੇ ਵਿੱਚ ਜਿਹੜੇ ਸਾਰੇ ਸਰਕਲ ਪ੍ਰਧਾਨਾਂ ਦੇ, ਸਾਰੀ ਸੀਨੀਅਰ ਜਥੇਬੰਦੀ ਨੇ ਤੇ ਸਾਰੇ ਵਰਕਰਾਂ ਨੇ ਬੜੀ ਮਿਹਨਤ ਕਰਕੇ ਪਿੰਡਾਂ ਦੇ ਵਿੱਚੋਂ ਬਹੁਤ ਵੱਡਾ ਹੁੰਗਾਰਾ ਮਿਲਿਆ। ਕਣਕ ਆ ਜਿਹੜੀ ਉਹ 500 ਕੁਇੰਟਲ ਇਕੱਠੀ ਹੋਈ ਆ।
ਤੇ ਜਿਹੜੀ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਜੀ ਦੀ ਅਗਵਾਈ ਹੇਠ ਉਸ ਕਣਕ ਆ ਜਿਹੜੀ ਅੱਜ ਅਸੀਂ ਇੱਥੋਂ ਰਵਾਨਾ ਕਰ ਰਹੇ ਹਾਂ। ਤੇ ਇਸ ਜਿਹੜੀ ਰਵਾਨਾ ਕਰਨ ਦੇ ਸਮੇਂ ਤੇ ਸਾਰੀ ਸਮੁੱਚੀ ਬੁਢਲਾਡਾ ਹਲਕੇ ਦੀ ਜਥੇਬੰਦੀ ਤੇ ਹਲਕੇ ਦੇ ਇੰਚਾਰਜ ਡਾਕਟਰ ਨਿਸ਼ਾਨ ਸਿੰਘ ਜੀ, ਤੇ ਇਹ ਕਣਕ ਹੈ ਜਿਹੜੀ ਜਾ ਕੇ ਪਾਰਟੀ ਪ੍ਰਧਾਨ ਜੀ ਜਿੱਥੇ ਵੀ ਕਹਿਣਗੇ ਉੱਥੇ ਜਾਊਗੀ ਤੇ ਜਿੱਥੇ ਵੀ ਇਹ ਕਹਿਣਗੇ ਉੱਥੇ ਮੁਹੱਈਆ ਕਰਾਈ ਜਾਊਗੀ। ਅਸੀਂ ਜਿੱਥੇ ਐਡੀ ਵੱਡੀ ਗਿਣਤੀ ਦੇ ਵਿੱਚ ਸਾਰੇ ਵਰਕਰ ਆਏ ਨੇ, ਲੀਡਰ ਸਾਹਿਬਾਨ ਆਏ ਨੇ ਤੇ ਸਾਰੀ ਪਿੰਡਾਂ ਦੀ ਜਥੇਬੰਦੀਆਂ ਚੋਂ ਜਿੰਨੀ ਵੀ ਕਣਕ ਇਕੱਠੀ ਕਰਕੇ ਦਿੱਤੀ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਛਲੇ ਸਮੇਂ ਦੌਰਾਨ ਜੋ ਹੜ੍ਹਾਂ ਦੌਰਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜੋ ਉੱਥੇ ਵਾਅਦਾ ਕਰਕੇ ਆਏ ਸੀ ਉਹਨਾਂ ਨੂੰ, ਹੜ੍ਹਾਂ ਪੀੜਤ ਇਲਾਕੇ ਨੂੰ, ਵੀ ਜੋ ਅਸੀਂ ਕਣਕ ਦੀ ਤੁਹਾਨੂੰ ਸੇਵਾ ਭੇਜਾਂਗੇ, ਉਸ ਦੇ ਤਹਿਤ ਅੱਜ ਸਾਡੇ ਹਲਕਾ ਬੁਢਲਾਡਾ ਤੋਂ ਸਾਡੇ ਹਲਕਾ ਇੰਚਾਰਜ ਡਾਕਟਰ ਨਿਸ਼ਾਨ ਸਿੰਘ ਜੀ ਦੀ ਰਹਿਨੁਮਾਈ ਹੇਠ ਤੇ ਸਾਰੇ ਸਰਕਲ ਜਥੇਦਾਰਾਂ ਨੇ ਪੂਰੀ ਮਿਹਨਤ ਨਾਲ ਕਣਕ ਇਕੱਠੀ ਕਰਕੇ, ਪੈਕਿੰਗ ਕਰਕੇ ਉਸ ਨੂੰ ਅੱਜ ਰਵਾਨਾ ਕਰ ਰਹੇ ਹਾਂਗੇ। ਸੋ ਜਿਹੜੀ ਉੱਥੇ ਫਸਲ ਮਰੀ ਹੈਗੀ ਤੇ ਉਹਦੇ ਦੇ ਬੀਜ ਵਾਸਤੇ ਪਾਰਟੀ ਪ੍ਰਧਾਨ ਨੇ ਡਿਊਟੀ ਲਾਈ ਸੀ, ਉਹਦੇ ਵਾਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਆ, ਉਹਨੂੰ ਅੱਜ ਰਵਾਨਾ ਕਰ ਰਹੇ ਆ। ਉਹਦੇ ਵਾਸਤੇ 500 ਕੁਆਂਟਲ ਕਣਕ ਬੁਢਲਾਡਾ ਹਲਕਾ ਕਣੀਓਂ ਅਜਨਾਲਾ ਸਾਈਡ, ਜਿਹੜੀ ਵੀ ਸਾਈਡ ਪ੍ਰਧਾਨ ਜੀ ਨੇ ਡਿਊਟੀ ਲਾਈ ਆ, ਉਹ ਅੱਜ ਰਵਾਨਾ ਕਰ ਰਹੇ ਆ। ਸਾਰੇ ਇੱਥੇ ਬੁਢਲਾਡੇ ਹਲਕੇ ਦਾ ਜਿਨ੍ਹਾਂ ਨੇ ਵੀ ਕਣਕ ਦਾ ਦਾਣਾ ਦਾਣਾ ਇਕੱਠਾ ਕਰਕੇ ਦਿੱਤਾ, ਉਹਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਔਰ ਕੋਰ ਕਮੇਟੀ ਦੇ ਫੈਸਲੇ ਮੁਤਾਬਕ ਹਲਕਾ ਬੁਢਲਾਡਾ ਨੂੰ ਜੋ ਹੜ੍ਹ ਪੀੜਤਾਂ ਦੇ ਵਾਸਤੇ ਕਣਕ ਦੀ ਕੁਲੈਕਸ਼ਨ ਦੀ ਜ਼ਿੰਮੇਵਾਰੀ ਲੱਗੀ ਸੀ, ਉਹ ਸਾਡੇ ਹਲਕੇ ਦੇ ਵਿੱਚ 300 ਕੁਇੰਟਲ ਕਣਕ ਇਕੱਠੀ ਕਰਕੇ ਭੇਜਣ ਦਾ ਟੀਚਾ ਸੀਗਾ, ਪਰ ਸਾਡੇ ਪਾਰਟੀ ਦੇ
500 ਹੈ, ਚਲੋ 500 ਬੋਲ ਦਿਓ।
300 ਕੁਇੰਟਲ ਦਾ ਟੀਚਾ ਸੀਗਾ ਔਰ ਸਾਡੇ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਬਲਵੀਰ ਸਿੰਘ ਜੀ ਬੀਰੋਕੇ ਸਾਹਿਬ ਔਰ ਜ਼ਿਲ੍ਹੇ ਦੇ ਯੂਥ ਦੇ ਪ੍ਰਧਾਨ ਦਵਿੰਦਰ ਸਿੰਘ ਜੀ ਚੱਕ ਅਲੀਸ਼ੇਰ ਸਾਹਿਬ ਔਰ ਸਰਕਲਾਂ ਦੇ ਸਾਰਿਆਂ ਦੇ ਸਾਡੇ ਸਰਕਲ ਜਥੇਦਾਰ, ਸੀਨੀਅਰ ਲੀਡਰਸ਼ਿਪ ਔਰ ਸਾਡੇ ਵਰਕਰਾਂ ਦੀ ਮਿਹਨਤ ਸਦਕਾ ਅਸੀਂ ਜਿਹੜੀ ਆ 500 ਕੁਇੰਟਲ ਜਿਹੜੀ ਕਣਕ ਆ ਉਹ ਇਕੱਠੀ ਕੀਤੀ ਹੈਗੀ ਆ। ਅਸੀਂ ਸਾਰੇ ਹੀ ਜਿਨ੍ਹਾਂ ਘਰਾਂ ਦੇ ਵਿੱਚੋਂ ਇਹ ਕਣਕ ਆਈ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਸਾਡੇ ਵਰਕਰਾਂ ਨੇ ਇਸ ਕਣਕ ਦੇ ਇਕੱਠੇ ਕਰਨ ਵਾਸਤੇ ਮਿਹਨਤ ਕੀਤੀ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਸਾਰੇ ਹੀ ਸਰਕਲ ਜਥੇਦਾਰਾਂ ਦਾ, ਸਾਰੀ ਸਾਡੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦੇ ਆ। ਔਰ ਕਣਕ ਦੀ ਜਿਹੜੀ ਪੈਕਿੰਗ ਆ ਔਰ ਇਹਦੀ ਜਿਹੜੀ ਟਰਾਂਸਪੋਰਟੇਸ਼ਨ ਆ, ਇਹਦਾ ਜਿਹੜੀ ਜ਼ਿੰਮੇਵਾਰੀ ਅਸੀਂ ਸਰਦਾਰ ਗੁਰਪਾਲ ਸਿੰਘ ਠੇਕੇਦਾਰ ਸਾਹਿਬ ਦੀ ਲਾਈ ਸੀ ਔਰ ਉਹਨਾਂ ਨੇ ਬੜੀ ਬਖੂਬੀ ਜਿਹੜੀ ਇਹ ਜ਼ਿੰਮੇਵਾਰੀ ਨਿਭਾਈ ਆ। ਅੰਤ ਦੇ ਵਿੱਚ ਮੈਂ ਸਾਰੀ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।